ਬਾਬਾ ਬੁੱਢਾ ਜੀ ਸਾਧ ਸੰਗਤ 12 ਸਾਲ ਦੀ ਉਮਰ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸ਼ਰਨ ਵਿੱਚ ਆਏ ਸਨ ਤੇ ਸਾਰੀ ਅਵਸਥਾ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਚਰਨਾਂ ਵਿੱਚ ਰਹਿ ਕੇ ਸੇਵਾ ਕੀਤੀ। ਫਿਰ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ, ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ, ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ, ਸੋਢੀ ਸੁਲਤਾਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਚਰਨਾਂ ਵਿੱਚ ਸੇਵਾ ਕੀਤੀ। ਤੇ ਬਾਬਾ ਬੁੱਢਾ ਜੀ ਦੇ ਬਚਨਾਂ ਦੇ ਨਾਲ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਅਵਤਾਰ ਵੀ ਹੋਇਆ। ਬਾਬਾ ਜੀ ਨੇ ਸਾਧ ਸੰਗਤ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਸ਼ਾਸਤਰ ਵਿੱਦਿਆ ਤੇ ਸ਼ਸਤਰ ਵਿੱਦਿਆ ਦੋਹੇ ਸਿਖਾਉਣਾ ਕੀਤੀ। ਸ਼ਾਸਤਰ ਚਲਾਉਣਾ ਵੀ ਤੇ ਸ਼ਾਸਤਰ ਪੜ੍ਹਨੇ ਸਿਖਾਉਣਾ ਸੀ। ਇਸ ਤਰ੍ਹਾਂ ਆਪਣੀ ਨਿਗਰਾਨੀ ਵਿੱਚ ਪਾਲਣਾ ਕੀਤੀ। ਪਰ ਜਦੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਗੁਰਤਾ ਗੱਦੀ ਤਖਤ ਤੇ ਬਿਰਾਜਮਾਨ ਹੋਏ, ਕਦੇ ਮਨ ਵਿੱਚ ਇਹ ਨਹੀਂ ਸੋਚਿਆ ਵੀ ਇਹ ਮੇਰੇ ਬਚਨਾਂ ਕਰਕੇ ਇਹਨਾਂ ਦਾ ਅਵਤਾਰ ਹੋਇਆ ਹੈ ਜਾਂ ਮੈਂ ਇਹਨਾਂ ਨੂੰ ਵਿੱਦਿਆ ਦੇਣਾ ਕੀਤੀ ਹੈ। ਜਿਹੋ ਜਿਹੀ ਭਾਵਨਾ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸਰੂਪ ਦੇ ਵਿੱਚ ਰੱਖਦੇ ਸਨ, ਉਹੋ ਜਿਹੀ ਭਾਵਨਾ ਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਸਰੂਪ ਵਿੱਚ ਰੱਖਣਾ ਕੀਤੀ। 125 ਸਾਲ ਦੀ ਉਮਰ ਹੋਈ ਬਾਬਾ ਜੀ ਦੀ, ਰਮਦਾਸ ਨਗਰ ਰਿਹਾ ਕਰਦੇ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਉਸ ਸਮੇਂ ਹਰਗੋਬਿੰਦਪੁਰੇ ਸਨ। ਬਾਬਾ ਜੀ ਦਰਸ਼ਨ ਕਰਨ ਵਾਸਤੇ ਆਏ। ਮਹਾਰਾਜ ਨੇ ਬਚਨ ਕੀਤਾ, ਬਾਬਾ ਜੀ, ਤੁਸੀਂ ਸਤਿਗੁਰਾਂ ਦੀ ਬੜੀ ਸੇਵਾ ਕੀਤੀ ਹੈ, ਬਹੁਤ ਬਿਰਧ ਅਵਸਥਾ ਹੋ ਗਈ ਹੈ, ਕੁਝ ਮੰਗ ਲਓ, ਅਸੀਂ ਤੁਹਾਡੇ ਤੇ ਬਹੁਤ ਪ੍ਰਸੰਨ ਹਾਂ ਕਿਉਂਕਿ ਤੁਸੀਂ ਸਾਨੂੰ ਵਿੱਦਿਆ ਵੀ ਦੇਣਾ ਕੀਤੀ ਹੈ। ਦੋਹੇ ਹੱਥ ਜੋੜ ਕੇ ਪ੍ਰੇਮ ਨਾਲ ਬੇਨਤੀ ਕੀਤੀ, ਸਤਿਗੁਰੂ ਜੀਓ, ਜੇ ਇੰਨੇ ਹੀ ਪ੍ਰਸੰਨ ਹੋਏ ਹੋ ਨਾ, ਤਾਂ ਮੇਰੇ ਗਰੀਬ ਤੇ ਇੱਕ ਕਿਰਪਾ ਕਰਿਓ, ਜਦੋਂ ਅੰਤ ਦਾ ਸਮਾਂ ਹੋਇਆ ਮੈਨੂੰ ਜ਼ਰੂਰ ਦਰਸ਼ਨ ਦਿਓ। ਮੈਂ ਤੁਹਾਡੇ ਦਰਸ਼ਨ ਕਰਦਿਆਂ ਤੁਹਾਡੀ ਆਗਿਆ ਲੈ ਕਰਕੇ ਇਸ ਸੰਸਾਰ ਤੋਂ ਸੱਚਖੰਡ ਜਾਣਾ ਚਾਹੁੰਦਾ। ਸਮਾਂ ਲੰਘਦਾ ਗਿਆ, ਮਹਾਰਾਜ ਜੀ ਪਹਿਲਾਂ ਵੀ ਦਰਸ਼ਨ ਦਿੰਦੇ ਰਹੇ ਸਾਧ ਸੰਗਤ। ਤੇ ਜਦੋਂ ਬਾਬਾ ਜੀ ਦਾ ਅੰਤ ਦਾ ਸਮਾਂ ਆਇਆ, ਇੱਕ ਦਾਸ ਦੇ ਕੋਲ ਸੁਨੇਹਾ ਭੇਜਿਆ, ਸਤਿਗੁਰੂ ਜੀ ਮਹਾਰਾਜ ਇੱਧਰੋਂ ਹਰਗੋਬਿੰਦਪੁਰੇ ਤੋਂ ਚੱਲ ਪਏ, ਉਧਰ ਬਾਬਾ ਬੁੱਢਾ ਜੀ ਆਪਣੀ ਅੰਤਰਜਾਮਤਾ ਦੇ ਨਾਲ ਦੇਖਦੇ ਨੇ ਕਿ ਸਤਿਗੁਰੂ ਜੀ ਸਿੰਘਾਂ ਨਾਲ ਤੁਰੇ ਆਉਂਦੇ ਨੇ। ਆਪ ਹੀ ਖੂੰਡੀ ਫੜ ਕਰਕੇ ਬਾਬਾ ਜੀ ਨੇ ਰਮਦਾਸ ਨਗਰ ਤੋਂ ਹੌਲੀ ਹੌਲੀ ਤੁਰ ਕੇ ਬਾਹਰ ਆ ਗਏ, 2 ਕਿਲੋਮੀਟਰ ਤੱਕ ਆ ਗਏ। ਔਰ ਫਿਰ ਉੱਥੇ ਹੀ ਸਾਧ ਸੰਗਤ ਬੈਠ ਕਰਕੇ ਤੇ ਸਮਾਧੀ ਲਾ ਲੈਣਾ ਕੀਤੀ। ਇੱਧਰੋਂ ਸਤਿਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਦੋਂ ਗਏ, ਮਹਾਰਾਜ ਜੀ ਨੇ ਬਾਬਾ ਜੀ ਦੀ ਜਿਹੜੀ ਸਮਾਧੀ ਸੀ ਉਹਨੂੰ ਉਥਾਨ ਕੀਤਾ, ਸੁਚੇਤ ਕੀਤਾ, ਕਿਹਾ ਬਾਬਾ ਜੀ ਅਸੀਂ ਆ ਗਏ ਹਾਂ।
ਬਾਬਾ ਜੀ ਨੇ ਬੜੇ ਪਿਆਰ ਨਾਲ ਨਮਸਕਾਰ ਕੀਤੀ ਔਰ ਸਤਿਗੁਰਾਂ ਦੇ ਨਾਲ ਆਪਣੇ ਘਰ ਆ ਗਏ। ਰਾਤ ਦੇ ਸਮੇਂ ਹੋਰ ਸੰਗਤਾਂ ਵੀ ਗੁਰੂ ਸਾਹਿਬਾਂ ਦੇ ਆਉਣ ਕਰਕੇ ਇਕੱਤਰ ਹੋ ਗਈਆਂ, ਦਰਸ਼ਨ ਦੀਦਾਰ ਕਰਦੇ ਗਏ। ਸਤਿਗੁਰੂ ਜੀ ਵੀ ਜਾਣਦੇ ਸਨ, ਬਾਬਾ ਬੁੱਢਾ ਜੀ ਵੀ ਜਾਣਦੇ ਸਨ ਕਿ ਮੇਰਾ ਇਹ ਅੰਤ ਦਾ ਸਮਾਂ ਹੈ। ਉਸ ਦਿਨ ਸਾਧ ਸੰਗਤ ਬਾਬਾ ਬੁੱਢਾ ਜੀ ਦੇ ਕੋਲ ਸਤਿਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਹਾਜ਼ਰ ਰਹੇ ਔਰ ਜਿੰਨੀਆਂ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਇਤਿਹਾਸ ਦੀਆਂ ਸਾਖੀਆਂ ਸਨ, ਗੁਰੂ ਸਾਹਿਬਾਂ ਦਾ ਇਤਿਹਾਸ ਵੀ ਕਿਵੇਂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨੇ ਕਰਤਾਰਪੁਰ ਨਗਰ ਵਸਾਇਆ, ਕਿਵੇਂ ਖੇਤੀ ਕਰਨਾ ਕੀਤੀ, ਕਿਵੇਂ ਫਿਰ ਸਾਰੇ ਸਿੱਖਾਂ ਦੀ ਪਰਖ ਕਰਨਾ ਕੀਤੀ ਤੇ ਉਸ ਸਮੇਂ ਬਾਬਾ ਲਹਿਣਾ ਜੀ ਨੇ ਕਿੰਨੀ ਸੇਵਾ ਕੀਤੀ, ਕਿਵੇਂ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਆਪਣੇ ਤਖਤ ਤੇ ਬਿਰਾਜਮਾਨ ਕੀਤਾ। ਸ੍ਰੀ ਗੁਰੂ ਅਮਰਦਾਸ ਮਹਾਰਾਜ, ਸਤਿਗੁਰੂ ਰਾਮਦਾਸ ਮਹਾਰਾਜ, ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਵਨ ਕੌਤਕ ਦੱਸਣਾ ਕੀਤੇ, ਸੁਣਾਉਣਾ ਕੀਤੇ। ਅੰਮ੍ਰਿਤ ਵੇਲੇ ਦਾ ਸਮਾਂ ਹੋਇਆ, 3 ਵੱਜ ਗਏ। ਉਸ ਸਮੇਂ ਬਾਬਾ ਬੁੱਢਾ ਜੀ ਕਹਿਣ ਲੱਗੇ, ਮਹਾਰਾਜ ਜੀ, ਹੁਣ ਮੇਰੇ ਜਾਣ ਦਾ ਸਮਾਂ ਆ ਗਿਆ। ਸਤਿਗੁਰਾਂ ਦੀ ਆਗਿਆ ਲੈ ਕੇ ਇਸ਼ਨਾਨ ਕੀਤਾ, ਸ੍ਰੀ ਜਪਜੀ ਸਾਹਿਬ ਜੀ ਦਾ ਪਾਠ ਕੀਤਾ, ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਕੀਤਾ। ਸਤਿਗੁਰਾਂ ਦੇ ਸਰੂਪ ਨੂੰ ਆਪਣੇ ਧਿਆਨ ਵਿੱਚ ਵਸਾ ਕਰਕੇ ਅਰਦਾਸ ਕੀਤੀ ਔਰ ਸਾਧ ਸੰਗਤ ਫਿਰ ਲੰਮੇ ਪੈ ਕਰਕੇ ਬਾਬਾ ਜੀ ਨੇ ਸਰੀਰ ਤੇ ਚਾਦਰਾ ਲੈ ਕਰਕੇ ਆਪਣਾ ਸਰੀਰ ਤਿਆਗ ਦਿੱਤਾ। ਗੁਰੂ ਮਹਾਰਾਜ ਦਰਸ਼ਨ ਕਰਦਿਆਂ ਸਰੀਰ ਤਿਆਗ ਗਿਆ। ਇਸ ਤਰ੍ਹਾਂ ਸਤਿਗੁਰੂ ਮਹਾਰਾਜ ਜੀ ਦੇ ਕੋਲ 125 ਸਾਲ ਚਰਨਾਂ ਵਿੱਚ ਰਹਿ ਕਰਕੇ ਬਾਬਾ ਬੁੱਢਾ ਜੀ ਨੇ ਸਾਧ ਸੰਗਤ ਬੜੇ ਪ੍ਰੇਮ ਨਾਲ, ਨੇਮ ਨਾਲ ਸੇਵਾ ਨਿਭਾਈ। ਮਹਾਰਾਜ ਬਚਨ ਕਰਦੇ, ਜਿਹੜੇ ਗੁਰਮੁਖ ਨੇ ਉਹ ਕਦੇ ਬੁੱਢੇ ਨਹੀਂ ਹੁੰਦੇ, ਉਹਨਾਂ ਨੂੰ ਕਦੇ ਜੜਤਾ ਨਹੀਂ ਆਉਂਦੀ, ਕਮਜ਼ੋਰੀ ਨਹੀਂ ਆਉਂਦੀ, ਉਹ ਹਰ ਸਮੇਂ ਚੜ੍ਹਦੀ ਕਲਾ ਵਿੱਚ ਰਹਿੰਦੇ ਨੇ। ਕਿਉਂ? ਉਹਨਾਂ ਦੇ ਅੰਦਰ ਸੁਰਤ ਦੇ ਵਿੱਚ ਗਿਆਨ ਹੁੰਦਾ ਹੈ, ਪਰਮੇਸ਼ਰ ਦਾ ਗਿਆਨ, ਆਪਣੇ ਸਰੂਪ ਦਾ ਗਿਆਨ ਵਸਿਆ। ਸਦਾ ਸਦਾ ਹਰ ਗੁਣ ਰਵਹਿ, ਅੰਤਰ ਸਹਿਜ ਧਿਆਨ।